ਲੈ ਦੱਸ, ਹੁਣ ਕਿਵੇਂ ਡੁੰਨ ਬੱਟਾ ਬਣੀ ਖੜੀ ਐ। ਨਹੀਂ ਦੱਸੇਂਗੀ ਵੀ ਗੱਲ ਕੀ ਹੋਈ ਐ?
ਉਹ ਚਾਚੀ, ਇਹ ਨਹੀਂ ਕੀ ਬੋਲਣਾ। ਹੁਣ ਦੇ ਲੈ, ਜਦੋਂ ਮੈਂ ਸਵੇਰੇ ਨੂੰ ਲੈ ਕੇ ਜਾਣਾ ਸੀਗੀ ਨਾ, ਪਹਿਲਾਂ ਤਾਂ ਹਰਮਨ ਤੋਂ ਫੋਨ ਕਰਾਇਆ ਵੀ ਭਾਈ ਤਿਆਰ ਰਹੀਂ।
ਹਾਂ
ਜਦੋਂ ਮੈਂ ਆਇਆ ਤਿਆਰ ਨਹੀਂ ਹੈਗੀ ਸੀਗੀ। ਫਿਰ ਜਦੋਂ ਉੱਥੇ ਜਾ ਕੇ ਦੇਖਿਆ ਵੀ ਉਹਦੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਬਹਾਨੇ ਲਾਏਗੀ। ਉੱਥੇ ਜਦੋਂ ਪਹੁੰਚੇ ਗਾਂ ਛੁੱਟੀ ਸੀਗੀ। ਵੀ ਘੱਟੋ ਘੱਟ ਇੰਨਾ ਤਾਂ ਤੂੰ ਪਤਾ ਕਰ ਸਕਦੀ ਹੈ ਵੀ ਭਾਈ ਗਾਂ ਛੁੱਟੀ ਹੈ ਸਰਕਾਰੀ ਅੱਜ।
ਲੈ ਦੇਖ ਲੈ, ਹੈ ਸਿੱਧਰੀ ਜੀ। ਮੂੰਹ ਤੁਸੀਂ ਦੋਨਾਂ ਜਾਣਿਆਂ ਨੇ ਐ ਬਣਾ ਰੱਖਿਆ ਜਿਵੇਂ ਤੁਹਾਡੀ ਕੋਈ ਬੈਂਕ ਲੁੱਟੀ ਗਈ ਹੋਵੇ। ਘੱਟੋ ਘੱਟ ਬੰਦੇ ਨੂੰ ਐ ਤਾਂ ਦੱਸ ਦਿਓ ਵੀ ਭਾਈ ਛੁੱਟੀ ਸੀ, ਅਸੀਂ ਤਾਂ ਤਾਂ ਐ ਖੜੇ ਆਂਗੇ।
ਮੰਮੀ ਦੱਸ, ਇਹਦੇ 'ਚ ਹੁਣ ਮੇਰਾ ਕੀ ਕਸੂਰ ਆ? ਮੈਨੂੰ ਕੀ ਪਤਾ ਸੀ ਵੀ ਛੁੱਟੀ ਆ?
ਉਹ ਤਾਂ ਤੈਨੂੰ
ਨਾਲੇ ਵੀਰਾ ਵੀ ਤਾਂ ਬਾਜ਼ਾਰ 'ਚ ਰਹਿੰਦਾ ਹੀ ਆ, ਇਹਨੂੰ ਵੀ ਪਤਾ ਹੀ ਹੋਣਾ ਵੀ ਛੁੱਟੀ ਆ।
ਉਹ ਤਾਂ ਤੈਨੂੰ ਗੱਲਾਂ ਬਥੇਰੀਆਂ ਆਉਂਦੀਆਂ, ਕਿਸੇ ਨੂੰ ਗੱਲਾਂ 'ਚ ਬਾਰੇ ਨਹੀਂ ਆਉਣ ਦਿੰਦੀ। ਛੁੱਟੀ ਦਾ ਤੈਨੂੰ ਪਤਾ ਨਹੀਂ ਹੈ, ਸੁੰਨੀ ਕਿਸੇ ਥਾਂ ਦੀ।
ਸਾਰੇ ਰਾਹ ਪਤਾ ਇਹਨੇ ਮੈਨੂੰ ਇੰਨਾ ਜਲੀਲ ਕੀਤਾ, ਮੇਰੀ ਬੇਇੱਜ਼ਤੀ ਕਰਦਾ ਆਇਆਗਾ।
ਉਹ ਚੱਲ, ਜਿਹੜਾ ਕੁਛ ਬਾਵੇ ਹੋ ਗਿਆ ਸੋ ਹੋ ਗਿਆ। ਪਹਿਲਾਂ ਤਾਂ ਮਨਪ੍ਰੀਤ ਤੂੰ ਧਿਆਨ ਦੇਣਾ ਸੀਗਾ ਵੀ ਅੱਜ ਤੇਰਾ ਕਾਲਜ ਖੁੱਲਾ ਕਿ ਨਹੀਂ। ਤੇ ਰਹੀ ਗੱਲ ਬਾਵੇ, ਤੂੰ ਇਹ ਤਾਂ ਸੋਚ ਜੇ ਛੁੱਟੀ ਅੱਜ, ਤੂੰ ਵੀ ਖਿਆਲ ਰੱਖ ਮਾੜਾ ਮੋਟਾ।
ਸੁੰਨੀ ਐ ਤਾਂ।
ਉਹ ਅਸੀਂ ਵੀ ਇੱਥੇ ਤਾਂ ਹੀ ਖੜੇ ਆ, ਨਹੀਂ ਅਸੀਂ ਨਾ ਉਹਦੇ ਕੰਮਾਂ ਕਾਰਾਂ ਤੇ ਗਏ ਹੁੰਦੇ। ਤੂੰ ਸਾਰਾ ਦਿਨ ਬਾਹਰ ਅੰਦਰ ਫਿਰਦਾ, ਤੂੰ ਵੀ ਖਿਆਲ ਰੱਖਿਆ ਕਰ ਇਹ ਚੀਜ਼ਾਂ ਦਾ।
ਨਾਲੇ ਵੀਰੇ, ਨਾਲੇ ਮੈਂ ਤਾਂ ਘਰੋਂ ਜਾਣ ਤੋਂ ਪਹਿਲਾਂ ਕੁਝ ਕਿਹਾ ਵੀ ਨਹੀਂ, ਸਿੱਧਾ ਨਾਲ ਤੁਰ ਪਈ। ਜੇ ਮੈਂ ਟਾਲ ਮਟੋਲ ਕਰਦੀ ਸੀ, ਨਾਲ ਤਾਂ ਗਈ ਆ ਨਾ ਫੇਰ ਵੀ ਤੇਰੇ।
ਆਹੋ ਚੱਲ ਹੁਣ ਸਫਾਈਆਂ ਨਾ ਦੇ। ਆਹ ਦੀ ਗੱਲ ਪਤਾ ਕੀ ਆ ਬਾਈ, ਤੈਨੂੰ ਵੀ ਪਤਾ ਹੁਣ ਮੇਰੀ ਨਵੀਂ ਨਵੀਂ ਨੌਕਰੀ ਲੱਗੀ ਆ, ਠੀਕ ਹੈ? ਮੈਂ ਆਪਦੀ ਵੀ ਤਿਆਰੀ ਵਿਆਰੀ ਕਰਨੀ ਹੈ, ਉੱਥੇ ਜਾਣਾ ਹਨਾ, ਆਪਦੇ ਕਾਗਜ਼ ਪੱਤਰ ਤਿਆਰ ਕਰਨੇ ਆ। ਮੈਂ ਤਾਂ ਇਹਦੇ ਚੱਕਰ 'ਚ ਅੱਜ ਮੈਂ ਕਿਹਾ ਚੱਲ ਪਈ ਮੈਨੂੰ ਛੁੱਟੀ ਆ, ਵਿਹਲਾ, ਇਹਦਾ ਕੰਮ ਕਰਾ ਦਾਂ। ਬਾਅਦ 'ਚ ਕਿੱਥੇ ਤੂੰ ਚਾਚੀ ਦੇ ਨਾਲ ਹੋਈ ਗੱਲ ਆ ਵੀ ਖੌਜਲਦੀ ਫਿਰੇਂਗੀ ਬੱਸਾਂ ਦੇ ਵਿੱਚ।
ਚੱਲ ਬਾਵੇ, ਕਿੱਡੀ ਕੁ ਗੱਲ ਹੋ ਗਈ। ਉਹ ਜੇ ਛੁੱਟੀ ਸੀ ਕੋਈ ਨਹੀਂ, ਤੁਸੀਂ ਵਾਪਸ ਆ ਗਏ। ਤੁਸੀਂ ਇੰਨਾ ਸ਼ੁਕਰ ਮਨਾਓ ਨੇੜੇ ਹੀ ਗਏ ਸੀ, ਕਿਤੇ ਦੂਰ ਪਾਰ ਨਹੀਂ ਗਏ ਸੀਗੇ। ਨਾਲੇ ਹੁਣ ਕਾਹਨੂੰ ਦੇਖ ਵਿਚਾਰੀ ਦਾ ਮੂੰਹ ਕਿਵੇਂ ਹੋਇਆ, ਰੋਣ ਰੱਕੀ ਹੋਈ ਖੜੀ ਹੈਗੀ।
ਚਲੋ ਹੁਣ ਛੱਡ ਵੀ ਦੋ ਇਹ ਗੱਲਾਂ ਨੂੰ, ਨਾਲੇ ਪਹਿਲੀ ਵਾਰ ਚੁੱਪ ਕਰਕੇ ਖੜੀ ਆ ਅਗਲੀ, ਉਹ ਵੀ ਆਪਣੇ ਸਾਰਿਆਂ ਸਾਹਮਣੇ।
ਚੱਲ ਮੇਰੀ ਗੱਲ ਸੁਣੋ ਬੇ, ਛੱਡੋ ਇਹ ਗੱਲਾਂ, ਆਜੋ ਅੰਦਰ ਚਾਹ ਪਾਣੀ ਪੀ ਲਓ। ਨਾਲੇ ਨਾ ਉਹੀ ਹਰੇਕ ਥਾਂ ਤੇ ਸੁੰਨੀ ਨਾ ਬਣਿਆ ਕਰ, ਮਾੜਾ ਮੋਟਾ ਕੰਨ ਖੋਲ ਕੇ ਸੁਣ ਲਿਆ ਕਰ ਵੀ ਅੱਜ ਛੁੱਟੀ ਹੈਗੀ ਹੈ ਕਿ ਨਾ।
ਹਾਂ, ਹੁਣ ਤੁਸੀਂ ਲੱਗ ਜਾਓ।
ਗੌਰ ਘੱਟ ਕਰਦੀ ਐ।
ਹਾਂ,
ਆ ਜਾ।
ਪਹਿਲਾਂ ਸਾਰੇ ਰਾਹ ਇਹਨੇ ਮੇਰੀ ਬੇਇੱਜ਼ਤੀ ਕਰ ਕਰਕੇ ਮੈਨੂੰ
ਚੱਲ ਕੋਈ
ਕੌਫੀ ਬਣਾ ਕੇ ਦਿੰਦੀ
ਫਿਰ ਤੇਰੇ ਕੰਮ ਹੀ ਇਹੋ ਜਿਹੇ ਨੇਗੇ, ਦੱਸ ਤੈਨੂੰ ਪਤਾ ਨਹੀਂ ਸੀ।
ਨਾ, ਜੇ ਭੈਣਾ ਤਾਂ ਹੀ ਕਹਦਾ ਇਹਨੂੰ ਮੈਂ।
ਚੱਲ ਆ ਜਾ ਬਾਵੇ।
ਚਲੋ ਆਜੋ ਬਾਈ।
ਮੰਮੀ,
ਹਾਂ।
ਬਾਰ-ਬਾਰ ਬਾਹਰ ਕੀ ਵੇਖੀ ਜਾਂਦੀ ਐ? ਜਦੋਂ ਬਾਹਰ ਵੇਖਣ ਦਾ ਟਾਈਮ ਸੀ ਉਦੋਂ ਤਾਂ ਵੇਖਿਆ ਨਹੀਂ।
ਨਹੀਂ ਵੇਖਾਂ ਨਾ ਤਾਂ ਹੋਰ ਕੀ ਕਰਾਂ? ਆ ਕਦੋਂ ਦੇ ਗਏ ਹੋਏ ਆ, ਕਿੰਨਾ ਟਾਈਮ ਹੋ ਗਿਆ ਗਿਆ ਨੂੰ, ਹਜੇ ਤੱਕ ਘਰੇ ਨਹੀਂ ਮੁੜੇਗੇ। ਤੂੰ ਐਂ ਕਰ, ਤੂੰ ਹੀ ਫੋਨ ਲਾ ਕੇ ਪੁੱਛ ਲੈ।
ਮੰਮੀ, ਤੇਰੀ ਮਾਸਟਰਨੀ ਨੂੰ ਨਾ ਸਕੂਟਰੀ ਸਿੱਖਣ ਗਈ ਐ ਤੇ ਇੰਨਾ ਕੁ ਤਾਂ ਟਾਈਮ ਲੱਗਦਾ ਹੀ ਐ ਸਕੂਟਰੀ ਸਿੱਖਣ ਨੂੰ, ਆ ਜੂਗੀ ਕੋਈ ਨਾ।
ਉਹੀ ਤਾਂ ਮੈਂ ਕਹਿੰਨੀ ਆ, ਆ ਮੁੰਡਾ ਵੀ ਤਾਂ ਦੇਖ ਲੈ, ਇਹਨੂੰ ਵਿਹਲੇ ਕੰਮਾਂ ਤੇ ਲਾਈ ਰੱਖਦਾਗਾ ਸਾਰੀ ਦਿਹਾੜੀ ਨੂੰ, ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਜਿੱਧਰ ਨੂੰ ਕਹਿੰਦੇ ਉਧਰ ਨੂੰ ਮੂੰਹ ਚੱਕ ਕੇ ਤੁਰ ਪੈਂਦਾ ਉਹਦੇ ਮਗਰ। ਮੈਨੂੰ ਤਾਂ ਐਂ ਡਰ ਆ ਕੋਈ ਹੋਰ ਨਾ ਵੱਡਾ ਨੁਕਸਾਨ ਹੋ ਜੇ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਆ ਸਕੂਟਰੀ ਜਿਹੀ ਲਿਆਉਣ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਪੁੱਛ ਤਾਂ ਲੈਂਦਾ।
ਓਹੋ ਮੰਮੀ, ਅੱਜ ਕੱਲ ਤਾਂ ਪੁੱਛਣ ਪਛਾਉਣ ਦਾ ਜ਼ਮਾਨਾ ਹੀ ਨਹੀਂ ਹੈਗਾ। ਅੱਜ ਕੱਲ ਤਾਂ ਬਸ ਸਰਪ੍ਰਾਈਜ਼ ਚੱਲਦੇ ਨੇ, ਉਹ ਵੀ ਬਿਨਾਂ ਮਾਪਿਓ ਦੀ ਸਲਾਹ ਤੋਂ।
ਨਹੀਂ, ਤੂੰ ਇਹਨਾਂ ਗੱਲਾਂ ਨੂੰ ਛੱਡ, ਆ ਮੁੰਡੇ ਨੂੰ ਫੋਨ ਲਾ ਕੇ ਪੁੱਛ ਵੀ ਹਜੇ ਤੱਕ ਆਏ ਕਿਉਂ ਨਹੀਂ ਗਏ।
ਓਹੋ ਮੰਮੀ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੁਣੇ ਫੋਨ ਲਾ ਕੇ ਪੁੱਛਦੀ ਆ। ਪਰ ਐ ਨਾ ਨਾ ਹੋਵੇ ਕਿਤੇ ਤੁਹਾਡੀ ਨੂੰਹ ਇਤਰਾਜ਼ ਕਰਨ ਲੱਗ ਜੇ ਵੀ ਦੋਨੋਂ ਅਸੀਂ ਹਸਬੈਂਡ ਵਾਈਫ ਗਏ ਆ ਤੇ ਮੇਰੀ ਨਨਾਣ ਮਗਰੋਂ ਫੋਨ ਕਰਨ ਲੱਗ ਗਈ।
ਨਾ ਉਹ ਕੌਣ ਹੁੰਦੀ ਇਤਰਾਜ਼ ਕਰਨ ਵਾਲੀ? ਜੇ ਜੱਸ ਨਾਲ ਗਈ ਆ, ਇਹਦਾ ਮਤਲਬ ਇਹ ਆ ਵੀ ਆਪਾਂ ਉਹਨਾਂ ਨੂੰ ਪੁੱਛੀਏ ਨਾ ਵੀ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ। ਤੂੰ ਮੇਰੀ ਕਰਾ ਗੱਲ।
ਹਾਂ ਮੰਮੀ, ਲਾਉਣੀ ਆ ਫੋਨ। ਆ ਲਓ।
ਫੋਨ ਕਿਹੜਾ ਚੱਕਦੇ ਹੈਗੇ? ਲੈ, ਆ ਤਾਂ ਕੱਟਿਆ ਗਿਆ, ਦੁਬਾਰੇ ਲਾ ਦੇ।
ਲਾ ਦਿੰਦੀ ਆ ਦੁਬਾਰਾ। ਪਰ ਮੰਮੀ, ਇੱਕ ਗੱਲ ਤਾਂ ਹੈਗੀ ਐ, ਮੁੰਡਾ ਤੇਰਾ ਸਰਕਾਰੀ ਨੌਕਰੀ ਤੇ ਪਟਵਾਰੀ ਲੱਗਿਆ ਤੇ ਨੂੰਹ ਵੀ ਤੇਰੀ ਸਰਕਾਰੀ ਨੌਕਰੀ ਤੇ ਐ, ਮਾਸਟਰਨੀ ਲੱਗੀ ਐ, ਪਰ ਹਜੇ ਤੱਕ ਤੈਨੂੰ ਫੋਨ ਨਹੀਂ ਚਲਾਉਣਾ ਆਇਆ।
ਵੇਖ ਭਾਈ, ਜਿਹੜਾ ਮੇਰੇ ਕੋਲੇ ਫੋਨ ਆ ਬਸ ਉਹ ਮੈਂ ਲਾ ਲੈਨੀ ਆ, ਚੱਕ ਵੀ ਲੈਨੀ ਆ। ਆ ਤਾਂ ਮੈਂ ਤੇਰੇ ਵਾਲੇ ਫੋਨ ਦਾ ਤਾਂ ਮੈਨੂੰ ਜਮਾਂ ਹਿਸਾਬ ਨਹੀਂ ਹੈਗਾ ਵੀ ਕਿਵੇਂ ਚਲਾਉਣਾ ਕਿਵੇਂ ਨਾ। ਤੂੰ ਮੈਨੂੰ ਫੋਨ ਲਾ ਕੇ ਦੇ ਦੇ।
ਚੱਲ ਕੋਈ ਨਾ ਮੰਮੀ, ਫੋਨ ਤਾਂ ਚਲਾਉਣਾ ਮੈਂ ਸਿਖਾ ਦਾਂਗੀ। ਫਿਰ ਤੂੰ ਮੈਨੂੰ ਨਾ ਵੀਡੀਓ ਕਾਲ ਲਾਇਆ ਕਰੀ ਜਦੋਂ ਮੈਂ ਵਾਪਸ ਜਾਊਂਗੀ।
ਨਹੀਂ, ਉਹ ਤਾਂ ਬਾਅਦ ਦੀ ਗੱਲ ਆ, ਕੋਈ ਨਹੀਂ ਲਾ ਲਿਆ ਕਰੂੰਗੀ। ਤੈਨੂੰ ਜਿਹੜਾ ਕੰਮ ਕਿਹਾ ਪੁੱਤ ਉਹ ਕਰ ਦੇ, ਪਹਿਲਾਂ ਮੈਨੂੰ ਫੋਨ ਲਾ ਕੇ ਦੇ ਦੇ।
ਆ ਲੈ ਫੜ ਫੋਨ।
ਹੈਲੋ ਬੇ ਬੁਲਬੁਲ ਨਹੀਂ, ਮੈਂ ਤੇਰੀ ਮਾਂ ਬੋਲਦੀ ਆ। ਤੁਸੀਂ ਮੈਨੂੰ ਐ ਦੱਸੋ ਭਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਿਆ ਨੂੰ? ਕਿੱਥੇ ਗਏ ਆ, ਘਰੇ ਕਿਉਂ ਨਹੀਂ ਆਏ ਹਜੇ? ਉਹ ਨਹੀਂ ਨਹੀਂ ਭਾਈ, ਕੰਮ ਤਾਂ ਕੋਈ ਨਹੀਂ। ਨਾ ਮੈਨੂੰ ਐਂ ਦੱਸ, ਤੁਸੀਂ ਉੱਥੇ ਕੀ ਕਰਨ ਪਹੁੰਚ ਗਏ ਹੋ? ਮੈਂ ਤਾਂ ਤੁਹਾਨੂੰ ਵੈਸੇ ਹੀ ਪੁੱਛਿਆ ਸੀ। ਲੈ, ਫੋਨ ਵੀ ਕੱਟ ਗਿਆ।
ਕਿੱਥੇ ਰਹਿ ਗਏ ਮੰਮੀ ਉਹ?
ਜਾਣਾ ਕਿੱਥੇ ਹੈਗਾ, ਪੇਕਿਆਂ ਨੂੰ ਲੈ ਗਈ ਆਪਦੇ।
ਹਾਏ ਨੀ ਮੈਂ ਮਰ ਜਾ, ਦੇਖ ਲਾ ਮੰਮੀ, ਸਕੂਟਰੀ ਸਿੱਖਣ ਵੀ ਆਪਦੇ ਪੇਕਿਆਂ ਘਰੇ ਕੰਨੀ ਚਲੀ ਗਈ। ਬਸ ਉਹ ਦਿਨ ਵੀ ਨਾ ਪੱਕਾ ਹੀ ਹੈ ਜਦੋਂ ਇਹ ਸਕੂਟਰੀ ਸਿੱਖ ਗਈ ਨਾ, ਰੋਜ਼ ਦਾ ਹੀ ਗੇੜਾ ਹੋਇਆ ਕਰੂ ਆਪਦੇ ਪੇਕੇ ਘਰ ਕੰਨੀ।
ਮੈਨੂੰ ਲੱਗਦਾ ਇਹ ਤਾਂ ਟਿਕ ਗਏ। ਆ ਜਿਹੜੇ ਪੈਸੇ ਆ ਨਾ, ਹੁਣ ਮੈਨੂੰ ਕਿਤੇ ਸੰਭਾਲ ਕੇ ਰੱਖਣੇ ਪੈਣੇ ਆ, ਕਿਉਂਕਿ ਜੇ ਮੈਂ ਇਹ ਪੈਸੇ ਨਾ ਸੰਭਾਲੇ, ਹੋਰੇ ਨਾ ਕਿਤੇ ਇਹਨਾਂ ਦੀ ਨਿਗਾਹ ਪੈ ਜਾਵੇ, ਨਾਲੇ ਮੇਰੀ ਜਾਨ ਨੂੰ ਸਿਆਪਾ ਨਾ ਪੈ ਜਾਵੇ। ਨਾ ਸਿਆਪਾ ਤਾਂ ਪਊਗਾ। ਇਹ ਜਿਹੜੇ ਪੈਸੇ ਮੈਂ ਲਿਆਂਦੇ ਆ, ਜੇ ਬਾਵੇ ਨੂੰ ਪਤਾ ਲੱਗ ਗਿਆ, ਮੈਨੂੰ ਕੋਈ ਜਵਾਬ ਵੀ ਦੇਣਾ ਪੈਣਾ, ਤੇ ਇਹਦਾ ਜਵਾਬ ਮੈਨੂੰ ਪਹਿਲਾਂ ਹੀ ਸੋਚਣਾ ਚਾਹੀਦਾ, ਕਿਉਂਕਿ ਬਾਵਾ ਤਾਂ ਗੁੱਸੇ ਹੋਊਗਾ। ਉਹਨੇ ਕਹਿਣਾ, ਮੰਮੀ ਤੂੰ ਮਨਪ੍ਰੀਤ ਤੋਂ ਪੈਸੇ ਲੈ ਆਈ।
ਮੈਂ ਦੋਸ਼ੀ ਕਿਉਂ ਬਣਾ? ਦੋਸ਼ੀ ਤਾਂ ਮੈਂ ਮਨਪ੍ਰੀਤ ਨੂੰ ਬਣਾਉਂਗੀ। ਕਹਿ ਦਊਂਗੀ ਵੀ ਕੀ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਦਾ, ਤੇਤੋਂ ਫੀਸ ਦਾ ਨਾਂ ਲੈ ਕੇ ਪੈਸੇ ਲੈ ਲੈ, ਕਿੱਥੇ ਖਰਚ ਤੇ ਕਿੱਥੇ ਨਹੀਂ। ਇਹ ਸਕੀਮ ਵਧੀਆ ਰਹੂਗੀ। ਹਾਂ, ਜੇ ਪੈਸੇ ਮੈਂ ਅਲਮਾਰੀ ਵਿੱਚ ਰੱਖੇ ਨਾ, ਤਾਂ ਹਰਮਨ ਤੇ ਬਾਵਾ ਅਲਮਾਰੀ ਮੇਰੀ ਖੋਲਦੇ ਰਹਿੰਦੇ ਆ, ਕਿਉਂਕਿ ਉੱਥੇ ਹਰਮਨ ਦੇ ਗਹਿਣੇ ਗੱਟੇ ਪਏ ਆ। ਕਿੱਥੇ ਰੱਖਾਂ? ਕਿਉਂ ਨਾ ਆ ਸਰਾਣੇ 'ਚ ਪਾ ਕੇ ਰੱਖਦੀ ਆ। ਸਰਾਣੇ ਦੇ ਥੱਲੇ ਰੱਖੇ ਤਾਂ ਦਿਖ ਜਾਊਗੇ।
ਮੰਮੀ ਜੀ, ਹਾਂ ਪੈਸੇ।
ਨਾ ਤੂੰ ਖੜੀ ਚੁਗਲ ਝਾਤੀਆਂ ਮਾਰੀ ਜਾਂਦੀ ਸੀ। ਮੈਂ ਆਪਣੇ ਘਰ ਦੇ ਵਿੱਚ ਜੋ ਮਰਜ਼ੀ ਕਰਾਂ, ਜੋ ਮਰਜ਼ੀ ਨਾ ਕਰਾਂ, ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਟੋਕਣ ਵਾਲੀ?
ਮੈਂ ਰੋਕ ਟੋਕ ਨਹੀਂ ਰਹੀ ਮੰਮੀ ਤੁਹਾਨੂੰ, ਮੈਂ ਤਾਂ ਬਸ ਉਹ ਦਵਾਈ ਬਾਰੇ ਦੱਸਣ ਆਈ ਸੀ ਵੀ ਇਹ ਲੈ ਆਈ ਸੀ ਤੁਹਾਡੀ ਦਵਾਈ।
ਦੱਸਤਾ ਨਾ, ਦਫਾ ਹੋ, ਚੁਗਲ ਝਾਤੀਆਂ ਘੱਟ ਮਾਰਿਆ ਕਰ। ਆ ਤੇਰੀ ਹੈ ਨਾ, ਮੈਂ ਚੁਗਲ ਝਾਤੀਆਂ ਤੋਂ ਦੁਖੀ ਹੋਈ ਪਈ ਆ।
ਨਹੀਂ ਨਹੀਂ ਮੰਮੀ ਜੀ, ਮੈਂ ਕਿਉਂ ਤਾਕਾ ਝਾਕੀ ਕਰਨੀ ਹੈਗੀ? ਮੈਂ ਤਾਂ ਤੁਹਾਨੂੰ ਇਹ ਦੱਸਣ ਆਈ ਸੀ ਵੀ ਇਹਨਾਂ ਦਾ ਫੋਨ ਆਇਆ ਸੀ, ਇਹ ਕਹਿੰਦੇ ਜਸ ਤੇ ਜਸ਼ਨ ਉੱਧਰ ਆਏ ਹੋਏ ਨੇ, ਵੀ ਇੱਧਰ ਆਉਣਗੇ ਉਹ।
ਕੋਈ ਨਹੀਂ, ਕੋਈ ਨਹੀਂ, ਦਫਾ ਹੋ। ਇਹ ਚੰਗਾ, ਮੇਰੀ ਸ਼ਰੀਕਣੀ ਦੀ ਧੀ ਤੀਜੇ ਕੁ ਦਿਨ ਬੂਥਾ ਚੱਕ ਕੇ ਇੱਧਰ ਨੂੰ ਤੁਰੀ ਰਹਿੰਦੀ ਆ। ਇਹਦੀ ਸੱਸ ਨਾਲ ਗੱਲ ਕਰਨੀ ਪੈਣੀ ਆ ਵੇ ਕੀ ਗੱਲ ਬਈ, ਇਹਦੇ ਸੰਗਲ ਨਹੀਂ ਪਾ ਸਕਦੀ ਆ ਜਿਹੜੀ ਰੱਸੇ ਤੜਾ ਤੜਾ ਕੇ ਤੀਏ ਦਿਨ ਪੇਕਿਆਂ ਨੂੰ ਤੁਰੀ ਰਹਿੰਦੀ ਆ। ਇੱਕ ਆ ਮੇਰੇ ਵਾਲੀ ਜਾਂ ਮਨਪ੍ਰੀਤ, ਇਹਨਾਂ ਨੂੰ ਕੋਈ ਵੀ ਬਹਾਨਾ ਚਾਹੀਦਾ ਇਕੱਠੀਆਂ ਹੋ ਕੇ ਬੈਠਣ ਦਾ। ਬਸ ਇੱਕ ਦੂਜੇ ਦੇ ਨਾਲ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੀਆਂ ਕਰਦੀਆਂ ਤਾਂ ਮੇਰੀਆਂ ਚੁਗਲੀਆਂ ਹੀ ਆ, ਮੈਨੂੰ ਸਾਰਾ ਪਤਾ। ਕੋਈ ਨਹੀਂ, ਤੇਰਾ ਤੇ ਮਨਪ੍ਰੀਤ ਦਾ ਵੀ ਹੀਲਾ ਕਰਨਾ ਪੈਣਾ, ਪਰ ਪਹਿਲਾਂ ਜਸ਼ਨ ਦੀ ਸੱਸ ਨਾਲ ਗੱਲ ਕਰਾਂ ਤੇ ਜਸ਼ਨ ਨੂੰ ਨਾ ਇੰਨਾ ਖੁੱਲਾ ਨਾ ਛੱਡ ਜਿਹੜਾ ਤੀਜੇ ਦਿਨ ਬੂਥਾ ਚੱਕ ਕੇ ਇੱਥੇ ਤੁਰੀ ਰਵੇ।